ਬਰਨਾਲਾ ਦੀ ਅਨਾਜ ਮੰਡੀ ਦੇ ਵਿੱਚੋਂ ਇੱਕ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਆ। ਤਾਂ ਜਦੋਂ ਲੋਕਾਂ ਦੇ ਵੱਲੋਂ ਇਸ ਲਾਸ਼ ਨੂੰ ਦੇਖਿਆ ਜਾਂਦਾ ਤਾਂ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ ਜਿਹੜਾ ਉਹ ਬਣ ਜਾਂਦਾ। ਲੋਕ ਨੇ ਜਿਹੜੇ ਉਹ ਸਹਿਮ ਜਾਂਦੇ ਨੇ, ਕਿਉਂਕਿ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਆ ਜਿਹੜੀ ਉਹ ਬਰਨਾਲਾ ਦੀ ਅਨਾਜ ਮੰਡੀ ਦੇ ਵਿੱਚ ਪਈ ਹੁੰਦੀ ਆ। ਤਾਂ ਜਦੋਂ ਇਸ ਲਾਸ਼ ਦੀ ਪੁਸ਼ਟੀ ਹੁੰਦੀ ਆ ਤਾਂ ਪਰਿਵਾਰਕ ਮੈਂਬਰ ਸਾਹਮਣੇ ਆਉਂਦੇ ਨੇ, ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੱਡੇ ਖੁਲਾਸੇ ਨੇ ਜਿਹੜੇ ਉਹ ਕੀਤੇ ਜਾਂਦੇ ਨੇ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿਹਾ ਜਾਂਦਾ ਕਿ ਇਹ ਆਪਣੇ ਇੱਕ ਦੋਸਤ ਦੇ ਨਾਲ ਗਿਆ ਹੋਇਆ ਸੀ, ਲਗਾਤਾਰ ਇੱਕ ਦਿਨ ਤੋਂ ਲਾਪਤਾ ਸੀ, ਜਿਸ ਦੀ ਭਾਲ ਦੇ ਵਿੱਚ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਲੱਗੇ ਹੋਏ ਸੀ, ਪਰ ਇਸ ਦੀ ਭਾਲ ਆ ਜਿਹੜੀ ਉਹ ਨਹੀਂ ਹੁੰਦੀ। ਤਾਂ ਮੰਡੀ ਦੇ ਵਿੱਚੋਂ ਇਸ ਦੇ ਪਿਤਾ ਨੂੰ ਇੱਕ ਫੋਨ ਆਉਂਦਾ, ਤਾਂ ਪਿਤਾ ਨੂੰ ਜਦੋਂ ਦੱਸਿਆ ਜਾਂਦਾ ਕਿ ਤੁਹਾਡਾ ਮੁੰਡਾ ਜਿਹੜਾ ਇਸ ਮੰਡੀ ਦੇ ਵਿੱਚ ਪਿਆ, ਤਾਂ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਜਾ ਕੇ ਮੰਡੀ ਦੇ ਵਿੱਚ ਦੇਖਦੇ ਨੇ ਤਾਂ ਉੱਥੇ ਇਹਨਾਂ ਦੇ ਮੁੰਡੇ ਦੀ ਮ੍ਰਿਤਕ ਦੇਹ ਆ ਜਿਹੜੀ ਉਹ ਪਈ ਹੁੰਦੀ ਆ। ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ ਜਿਹੜਾ ਉਹ ਹੋਇਆ ਵਾ। ਤਾਂ ਇੱਕ ਮਾਂ ਆਪਣੇ ਪੁੱਤ ਨੂੰ ਦੇਖ ਦੇਖ ਕੇ ਭੁੱਬਾਂ ਮਾਰ-ਮਾਰ ਕੇ ਰੋਂਦੀ ਹੁੰਦੀ ਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਨੌਜਵਾਨ ਮੁੰਡਾ ਜਿਹੜਾ ਜਿਸ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਅਨਾਜ ਮੰਡੀ ਦੇ ਵਿੱਚੋਂ ਲਾਸ਼ ਮਿਲੀ ਆ, ਇੱਕ ਦਿਨ ਤੋਂ ਲਾਪਤਾ ਚੱਲ ਰਿਹਾ ਸੀ। ਪਰਿਵਾਰਕ ਮੈਂਬਰ ਲਗਾਤਾਰ ਇਸ ਦੀ ਭਾਲ ਆ ਜਿਹੜੀ ਉਹ ਕਰ ਰਹੇ ਸੀ, ਪਰ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਕੋਈ ਸੂਹ ਹੈ ਜਿਹੜੀ ਉਹ ਨਹੀਂ ਲੱਗਦੀ। ਤਾਂ ਦੂਜੇ ਦਿਨ ਇੱਕ ਫੋਨ ਆਉਂਦਾ, ਫੋਨ ਤੇ ਇਸ ਦੇ ਪਿਤਾ ਨੂੰ ਦੱਸਿਆ ਜਾਂਦਾ ਕਿ ਤੁਹਾਡਾ ਜਿਹੜਾ ਪੁੱਤ ਹੈ ਇਸ ਮੰਡੀ ਦੇ ਵਿੱਚ ਪਿਆ। ਤਾਂ ਜਦੋਂ ਪਰਿਵਾਰਕ ਮੈਂਬਰ ਮੰਡੀ ਦੇ ਵਿੱਚ ਜਾ ਕੇ ਦੇਖਦੇ ਨੇ ਤਾਂ ਉੱਥੇ ਪੁੱਤ ਦੀ ਲਾਸ਼ ਆ ਜਿਹੜੀ ਉਹ ਪਈ ਹੁੰਦੀ ਆ। ਤਾਂ ਇੱਥੇ ਹੀ ਪਿਤਾ ਦੇ ਵੱਲੋਂ ਵੱਡੇ ਖੁਲਾਸੇ ਨੇ ਜਿਹੜੇ ਉਹ ਕੀਤੇ ਗਏ ਨੇ। ਤਾਂ ਪਿਤਾ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਇੱਕ ਆਪਣੇ ਦੋਸਤ ਦੇ ਨਾਲ ਸੀ, ਜਿਸ ਦਾ ਨਾਮ ਹੈ ਜਿਹੜਾ ਸੰਦੀਪ ਦੱਸਿਆ ਜਾ ਰਿਹਾ, ਤੇ ਦੂਜੇ ਦਿਨ ਵੀ ਉਸ ਦੇ ਨਾਲ ਦੇਖਿਆ ਜਾਂਦਾ, ਪਰ ਜਦੋਂ ਇਸ ਮੁੰਡੇ ਨੂੰ ਅਸੀਂ ਦੇਖਿਆ ਤਾਂ ਇਸ ਦੀ ਮ੍ਰਿਤਕ ਲਾਸ਼ ਹੈ ਜਿਹੜੀ ਉਹ ਪਈ ਹੁੰਦੀ ਹੈ। ਤਾਂ ਪਿਤਾ ਨੇ ਗੰਭੀਰ ਇਲਜ਼ਾਮ ਨੇ ਜਿਹੜੇ ਉਸ ਮੁੰਡੇ ਦੇ ਉੱਪਰ ਲਾਏ ਨੇ, ਉਸ ਸੰਦੀਪ ਦੇ ਉੱਪਰ ਲਾਏ ਨੇ ਕਿ ਉਹ ਨਸ਼ੇ ਦਾ ਆਦੀ ਹੈ, ਦੂਜੇ ਮੁੰਡਿਆਂ ਨੂੰ ਨਸ਼ੇ ਦੇ ਉੱਪਰ ਲਾਉਂਦਾ, ਉਹਨਾਂ ਨੂੰ ਆਪਣੇ ਨਾਲ ਕੰਮਕਾਰ ਤੇ ਲੈ ਕੇ ਜਾਂਦਾ, ਪਹਿਲਾਂ ਉਹਨਾਂ ਤੋਂ ਕੰਮ ਵੀ ਕਰਾਉਂਦਾ, ਦਿਹਾੜੀ ਦੇ ਕੇ ਫਿਰ ਉਹ ਉਹਨਾਂ ਦੀ ਦਿਹਾੜੀ ਦੇ ਪੈਸਿਆਂ ਦੇ ਵਿੱਚੋਂ ਹੀ ਉਹਨਾਂ ਨੂੰ ਨਸ਼ਾ ਕਰਵਾਉਂਦਾ। ਤਾਂ ਪਿਤਾ ਦੇ ਵੱਲੋਂ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ ਕਿ ਸਾਡੇ ਮੁੰਡੇ ਦੀ ਜਿਹੜੀ ਮੌਤ ਦਾ ਕਾਰਨ ਹੈ ਉਹ ਨਸ਼ੇ ਦੇ ਕਾਰਨ ਹੀ ਹੈ, ਕਿ ਨਸ਼ੇ ਦੀ ਓਵਰਡੋਜ਼ ਦੇ ਕਾਰਨ ਸਾਡੇ ਮੁੰਡੇ ਦੀ ਮੌਤ ਹੋਈ ਹੈ। ਹਾਲਾਂਕਿ ਕੋਈ ਅਧਿਕਾਰਤ ਤੌਰ ਤੇ ਪੁਲਿਸ ਦੇ ਵੱਲੋਂ ਕੋਈ ਪੁਸ਼ਟੀ ਹੈ ਜਿਹੜੀ ਹਲੇ ਤੱਕ ਨਹੀਂ ਕੀਤੀ ਗਈ ਕਿ ਕਿਹੜੇ ਕਾਰਨਾਂ ਕਰਕੇ ਇਸ ਮੁੰਡੇ ਦੀ ਮੌਤ ਹੋਈ ਆ, ਪਰ ਪਿਤਾ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਕਿ ਸਾਡੇ ਮੁੰਡੇ ਨੂੰ ਨਸ਼ਾ ਕਰਵਾਇਆ ਗਿਆ, ਜਿਸ ਕਰਕੇ ਸਾਡੇ ਮੁੰਡੇ ਦੀ ਮੌਤ ਹੋਈ ਆ। ਤਾਂ ਇੱਕ ਨੌਜਵਾਨ ਮੁੰਡੇ ਦੀ ਲਾਸ਼ ਆ ਜਿਹੜੀ ਬਰਨਾਲਾ ਦੀ ਅਨਾਜ ਮੰਡੀ ਦੇ ਵਿੱਚੋਂ ਮਿਲੀ ਆ। ਭੇਦ ਭਰੇ ਹਾਲਾਤਾਂ ਦੇ ਵਿੱਚੋਂ ਇਹ ਮੁੰਡਾ ਜਿਹੜਾ ਅਨਾਜ ਮੰਡੀ ਦੇ ਵਿੱਚ ਪਿਆ ਮਿਲਿਆ।
ਤੇ ਮੁੰਡਾ ਜਿਹਦੇ ਨਾਲ ਸੀਗਾ ਉਹਦਾ ਨਾਮ ਸੰਜੀਵ ਕੁਮਾਰ ਹੈ ਤੇ ਅੱਜ ਦੁਪਹਿਰੇ ਕਿਸੇ ਦੇ ਨਾਲ ਦੇਖਿਆ ਸੀਗਾ, ਉਹ ਕਹਿੰਦੇ ਸੰਜੀਵ ਦੇ ਨਾਲ ਹੀ ਹੈ। ਤੇ ਜਦੋਂ ਸ਼ਾਮ ਨੂੰ ਫੋਨ ਆਇਆ ਗਾ ਤੇ ਅਸੀਂ ਦੁਕਾਨ 'ਤੇ ਸੀਗੇ, ਮੁੰਡਾ ਪੂਰਾ ਹੋਇਆ ਪਿਆ ਗਾ। ਤੇ ਅਸੀਂ ਉੱਥੇ ਜਾ ਕੇ ਦੇਖਿਆ ਜੀ, ਝਾੜੀਆਂ ਦੇ ਵਿੱਚ ਪਿਆ ਸੀ ਮੰਡੀ 'ਚ।
ਕਿੱਥੇ ਜੀ? ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਹੁਣ?
ਮੰਗ ਇਹੀ ਚਾਹੁੰਦੇ ਇਨਸਾਫ ਮਿਲਣਾ ਚਾਹੀਦਾ। ਉੱਥੇ ਕੈਮਰੇ ਲੱਗੇ ਹੋਏ ਆ, ਦੇਖਣਾ ਚਾਹੀਦਾ ਹੈਗਾ ਵੀ ਕੀ ਘਟਨਾ ਹੋਈ ਹੈ ਜੀ, ਕਿਵੇਂ ਮਰਿਆ ਜੀ ਕਿਵੇਂ ਨਹੀਂ। ਇੰਨਾ ਮਰਨ ਵਾਲਾ ਤਾਂ ਹੈ ਨਹੀਂ ਜੀ, ਇਹ ਕੋਈ ਕੁਛ ਗਲਤ ਕੰਮ ਨਹੀਂ ਹੋਇਆ ਜੀ। ਬਸ ਇਹੀ ਇਨਸਾਫ ਚਾਹੁੰਦੇ ਹਾਂ ਜੀ, ਕੋਈ ਇਨਸਾਫ ਮਿਲੇ ਸਾਨੂੰ ਕੋਈ।
ਮੇਰਾ ਸਰ ਸ਼ੰਭੂ ਕੁਮਾਰ ਹੈ ਜੀ, ਮੁੰਡੇ ਦਾ ਨਾਮ ਰੋਮੀ ਕੁਮਾਰ ਹੈ ਮੇਰਾ ਜੀ। ਕੱਲ੍ਹ ਦਾ ਮੇਰਾ ਮੁੰਡਾ ਕਿਸੇ ਬੰਦੇ ਨਾਲ ਲੈ ਕੇ ਗਿਆ, ਮੁੰਡਾ ਕੱਲ੍ਹ ਦਾ ਗਾਇਬ ਸੀਗਾ, ਰੋਮੀ ਕੁਮਾਰ ਹੈ ਜੀ। ਤੇ ਜਿਹੜਾ ਨਾਲ ਲੈ ਕੇ ਗਿਆ ਸੀ ਉਹਦਾ ਨਾਮ ਹੈ ਸੰਜੀਵ ਕੁਮਾਰ ਜੀ।
ਤੇ ਕੱਲ੍ਹ ਦਾ ਮੁੰਡਾ ਗਾਇਬ ਸੀ ਜੀ। ਅੱਜ ਕਿਸੇ ਨੇ ਦੱਸਿਆ ਸੀ ਤੇਰਾ ਮੁੰਡਾ ਫਲਾਣੇ ਬੰਦੇ ਨਾਲ ਹੈਗਾ ਸੀ। ਜੇ ਅੱਜ ਸ਼ਾਮ ਨੂੰ ਫੋਨ ਆਇਆ ਮਤਲਬ ਵੀ ਮੰਡੀ ਤੋਂ ਹੀ, ਤੇਰਾ ਮੁੰਡਾ ਉੱਥੇ ਪਿਆ, ਤੇ ਉਹ ਇਕੱਲਾ ਉੱਥੇ ਪਿਆ ਸੀ, ਦੂਸਰਾ ਮੁੰਡਾ ਹੈ ਨਹੀਂ ਸੀ। ਉਹ ਵੀ ਸੰਦੀਪ ਕੁਮਾਰੀ ਕੱਲ੍ਹ ਦਾ ਗਾਇਬ, ਉਹਦੇ ਨਾਲ ਹੀ ਗਾਇਬ ਹੋਇਆ ਜੀ।
ਹਾਂਜੀ। ਚੱਲ
ਆਹ ਚਾਹੀਦਾ ਸਰ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਕੋਈ।
ਉਹਨੂੰ ਚਿੱਟਾ ਵੇਚਦਾ, ਚਿੱਟਾ ਪੀਂਦਾ, ਨਾਲੇ ਉਹ ਸਾਰੇ ਮੁਹੱਲਿਆਂ ਨੂੰ ਖਰਾਬ ਕਰੀ ਜਾਂਦੇ।
ਏਐਸਆਈ ਸੁਦਾਗਰ ਸਿੰਘ ਜੀ, ਚੌਕੀ ਬੱਸ ਸਟੈਂਡ ਬਰਨਾਲਾ ਤੇ ਕੰਟਰੋਲ ਰੂਮ ਬਰਨਾਲਾ ਤੋਂ ਇਤਲਾਹ ਮਿਲੀ ਸੀ ਕਿ ਦਾਣਾ ਮੰਡੀ ਦੇ ਵਿੱਚ ਇੱਕ ਡੈੱਡ ਬੋਡੀ ਪਈ ਆ। ਮੈਂ ਕਾਰਵਾਈ ਲਈ ਸਮੇਤ ਆਪਦੀ ਫੋਰਸ ਦੇ ਮੌਕਾ ਤੇ ਪੁੱਜਾ। ਮੌਕਾ ਤੇ ਪੁੱਜ ਕੇ ਦੇਖਿਆ ਡੈੱਡ ਬੋਡੀ ਪਈ ਸੀਗੀ। ਚੌਂਕੀ ਇੰਚਾਰਜ ਸਾਹਿਬ ਨੂੰ ਦੱਸਿਆ ਤੇ ਐਸਐਚਓ ਸਾਹਿਬ ਦੇ ਧਿਆਨ ਚ ਲਿਆਂਦਾ, ਜੋ ਮੌਕਾ ਤੇ ਪਹੁੰਚ ਗਏ ਸੀ। ਮੌਕਾ ਤੇ ਪਹੁੰਚ ਕੇ ਜਾ ਕੇ ਦੇਖਿਆ ਉੱਥੇ ਰੋਮੀ ਇਲੀਅਸ, ਲੱਕੀ ਇਲੀਅਸ ਰੋਮੀ ਦੀ ਡੈੱਡ ਬੋਡੀ ਸੀਗੀ। ਉਹਦੇ ਵਾਰਸ਼ ਆ ਗਏ ਆ। ਡੈੱਡ ਬੋਡੀ ਚੁਕਾ ਕੇ ਅਸੀਂ ਸਿਵਲ ਹਸਪਤਾਲ ਬਰਨਾਲਾ ਮੋਰਚਰੀ ਦੇ ਵਿੱਚ ਰਖਾ ਦਿੱਤੀ ਹੈ। ਜੋ ਕਾਰਵਾਈ ਹੋਊਗੀ ਤੜਕੇ ਅਮਲ ਚ ਲਿਆਂਦੀ ਜਾਊ।